ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Jathedar karmjit Singh Nihang Singh Khalsa Dal, ਜਿਨ੍ਹਾਂ ਦੇ ਮੁਖੀ ਹਨ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ, ਉਹਨਾਂ ਵੱਲੋਂ ਦਾਸ ਨੂੰ ਮਾਲਵੇ ਦੀ ਸੇਵਾ ਬਖਸ਼ੀ ਗਈ ਹੈ। ਤੇ ਅੱਜ ਆ ਵੀਡੀਓ ਜਿਹੜੀ ਪਾਉਣ ਦਾ ਮਕਸਦ ਇਹ ਸੀ ਕਿ ਜਿਹੜਾ ਪਖੰਡੀ ਸਾਧ ਸ਼ਿਵਮ ਨਾਥ ਆਪਣੇ ਆਪ ਨੂੰ ਕਹਿੰਦਾ ਹੈ, ਉਸ ਦੇ ਖਿਲਾਫ ਅਸੀਂ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀ। ਫਰੀਦਕੋਟ ਤੋਂ ਸਿੰਘ ਆਏ ਸੀ ਕੁਝ, ਤੇ ਕੁਝ ਆਪਣੇ ਇੱਥੇ ਮੋਗੇ ਦੇ ਸਿੰਘ ਸੀ। ਇਕੱਠੇ ਹੋ ਕੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀ ਕਿ ਇਸ ਦਾ ਕੂੜ ਪ੍ਰਚਾਰ ਜਿਹੜਾ ਇਹ ਲੋਕਾਂ ਨਾਲ ਠੱਗੀਆਂ ਮਾਰ ਰਿਹਾ ਲੱਖਾਂ ਰੁਪਈਆਂ ਦੀਆਂ, ਲੋਕਾਂ ਤੋਂ ਪੈਸੇ ਲੈ ਲੈ ਕੇ ਇਹਨੇ ਆਪਦਾ ਪਖੰਡਵਾਦ ਚਲਾਇਆ, ਉਸ ਦੇ ਖਿਲਾਫ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸੀ। ਐਸਐਸਪੀ ਸਾਹਿਬ ਨੇ ਭਰੋਸਾ ਦਵਾਇਆ ਸੀ ਕਿ ਬਣਦੀ ਜ਼ਰੂਰ ਜਿਹੜੀ ਵੀ ਕਾਰਵਾਈ ਬਣਦੀ ਉਹ ਕੀਤੀ ਜਾਵੇਗੀ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਹੀ ਕੁਝ ਕੁ ਜਿਹੜੇ ਆਪਦੇ ਆਪ ਨੂੰ ਆਗੂ ਕਹਾਉਂਦੇ ਆ ਪੰਥ ਦਾ, ਉਹ ਉਸ ਸਾਧ ਨਾਲ ਇੱਕ ਮਿੱਕ ਹੋ ਕੇ ਉਸ ਨੂੰ ਆਪਦੇ ਵੱਲੋਂ ਹੀ ਮਾਫੀ ਦੇ ਰਹੇ ਆ। ਇੰਨੀ ਕੁ ਬੇਨਤੀ ਸੀ, ਛੋਟੀ ਜੀ ਵੀਡੀਓ ਆ, ਤੇ ਉਸ ਸਾਧ ਨੂੰ ਵੀ ਚੇਤਾਵਨੀ ਆ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ ਤੇ ਗੁਰੂ ਦਾ ਖਾਲਸਾ ਆਪ ਇਨਸਾਫ ਕਰੂਗਾ। ਜਿੰਨੇ ਦਿਨ ਦਿੱਤੇ ਗਏ ਆ ਉਨੇ ਦਿਨਾਂ ਦੀ ਹੀ ਮੋਹਲਤ ਉਸ ਨੂੰ ਮਿਲੀ ਆ, ਤੇ ਉਸ ਤੋਂ ਬਾਅਦ ਫਿਰ ਸਾਡਾ ਜਿਹੜਾ ਉਹ ਅਗਲੀ ਕਾਰਵਾਈ ਵਾਲਾ ਜਿਹੜਾ ਕਰਨ ਦਾ ਜਿਹੜਾ ਪਹਿਰਾ ਹੋਊਗਾ, ਫਿਰ ਉਹ ਪਹਿਰਾ ਅਸੀਂ ਜ਼ਰੂਰ ਕਰਾਂਗੇ ਠੋਕ ਕੇ। ਸਾਰੇ ਪੰਜਾਬ ਤੋਂ ਅਸੀਂ ਆਪਣੇ ਜਿਹੜੇ ਸਾਡੇ ਨਾਲ ਸੰਬੰਧਿਤ ਹਨ, ਸਾਡੇ ਵੀਰ, ਸਾਡੇ ਭਰਾ ਜਾਂ ਸਾਡੀਆਂ ਫੌਜਾਂ ਜਾਂ ਸਾਡੇ ਜਥੇਦਾਰ, ਉਹਨਾਂ ਨੂੰ ਅਸੀਂ ਪੂਰਾ ਵੱਡਾ ਇਕੱਠ ਕਰਾਂਗੇ ਇਸ ਮੋਗੇ ਦੀ ਧਰਤੀ ਤੇ, ਤੇ ਉਸ ਸਾਧ ਦੇ ਖਿਲਾਫ ਉਸ ਦੇ ਜਾ ਕੇ ਉੱਥੇ ਉਸ ਨੂੰ ਸਵਾਲ ਜਵਾਬ ਕਰਾਂਗੇ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ। ਤੇ ਇਹੀ ਇੰਨੀ ਕੁ ਵੀਡੀਓ ਸੀ ਮੇਰੀ, ਤੇ ਉਹ ਬੰਦੇ ਵੀ ਜਾਗਰੂਕ ਹੋ ਜਾਣ ਕਿ ਮਸਲਾ ਸਾਡਾ ਹੈ, ਸਾਡੇ ਮਸਲੇ ਦੇ ਵਿੱਚ ਟੰਗਾ ਨਾ ਅਡਾਓ, ਨਾ ਤੁਸੀਂ ਪੰਥ ਦੇ ਆਪਣਾ ਗੱਦਾਰੀਆਂ ਨਾ ਕਰੋ ਪੰਥ ਨਾਲ, ਇਹ ਸਾਧਾਂ ਦੇ ਨਾ ਸਾਥ ਦਿਓ। ਚਾਰ ਛਿੱਲੜਾਂ ਖਾਤਰ ਤੁਸੀਂ ਗੁਰੂ ਮਹਾਰਾਜ ਦੇ ਬਾਣੇ ਨੂੰ ਨਾ ਲਾਜ ਲਾਓ, ਨਾ ਦਾਗ ਲਾਓ। ਤੇ ਖਾਲਸਾ ਫਿਰ ਕਹਿੰਦੇ ਹੁੰਦੇ ਆ ਵੀ ਖਾਲਸਾ ਭਾਜੀ ਮੋੜਨਾ ਜਾਣਦਾ ਤੇ ਭਾਜੀ ਫਿਰ ਮੋੜੂਗਾ।
ਤੇ ਸਾਧ ਨੂੰ ਵੀ ਚੇਤਾਵਨੀ ਆ ਕਿ ਜਿਹੜੇ ਤੂੰ ਬਾਰ-ਬਾਰ ਦਬਾਅ ਪਾਉਣਾ ਸਾਡੇ ਤੇ ਵੀ ਆਹ ਕਰ ਲਓ, ਆਹ ਕਰ ਲਓ, ਅਸੀਂ ਕੋਈ ਵੀ ਕੰਪਰੋਮਾਈਜ਼ ਨਹੀਂ ਕਰਨਾ, ਕੋਈ ਉਸ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ। ਜਿੱਦੇ ਕਿਸੇ ਨੇ ਸਾਨੂੰ ਦੱਸਤਾ ਜਾਂ ਕਿਸੇ ਨੂੰ ਪਤਾ ਲੱਗ ਗਿਆ ਵੀ ਅਸੀਂ ਉਹ ਸਾਧ ਦੇ ਨਾਲ ਸਮਝੌਤਾ ਕਰ ਲਿਆ, ਉਸ ਦਿਨ ਤੋਂ ਨਾ ਤਾਂ ਅਸੀਂ ਇਸ ਸੰਸਾਰ ਦੇ ਵਿੱਚ ਵਿਚਰਾਂਗੇ, ਉਸ ਦਿਨ ਸਾਡੀ ਸਰੀਰਕ ਮੌਤ ਹੋ ਜਾਊਗੀ, ਪਰ ਉਹ ਸਾਧ ਨਾਲ ਕੋਈ ਵੀ ਸ਼ਰਤ ਤੇ ਸਮਝੌਤਾ ਨਹੀਂ ਹੋਣਾ। ਜਾਂ ਤਾਂ ਉਹ ਆਪਦਾ ਬੰਦ ਕਰੂਗਾ ਸਿਸਟਮ ਜਿਹੜਾ ਚਲਾਇਆ ਉਹਨੇ ਪਖੰਡ ਦਾ, ਤੇ ਜਾਂ ਫਿਰ ਉਹ ਆਪਣਾ ਸਮਝੌਤਾ ਨਹੀਂ ਕੋਈ ਉਸ ਨਾਲ ਹੋਣਾਗਾ। ਬਸ ਸਮਝੌਤਾ ਸਾਡੇ ਵੱਲੋਂ ਕੋਈ ਨਹੀਂ, ਤੇ ਨਾ ਹੀ ਅਸੀਂ ਕਿਸੇ ਜਿਹੜਾ ਆਪਣਾ ਚਾਰ ਛਿੱਲੜ ਲੈ ਕੇ ਕਿਸੇ ਨੂੰ ਸਮਝੌਤਾ ਕਰਨ ਦੇਣਾ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਿਓ ਤੇ ਸਖਤ ਚੇਤਾਵਨੀ ਆ, ਜਿਹੜੇ ਬਾਣੇ ਪਾ ਕੇ ਉਹ ਸਾਧ ਦੇ ਪੈਰਾਂ ਦੇ ਵਿੱਚ ਡਿੱਗਣਗੇ ਜਾਂ ਉਸ ਦੇ ਨਾਲ ਕੋਈ ਮਿੱਤਰਤਾ ਵਧਾਉਣਗੇ ਤਾਂ ਉਹਨਾਂ ਨੂੰ ਵੀ ਨੰਗੇ ਕੀਤਾ ਜਾਊਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਕੀ ਜੀਤ, ਦੇਗ ਤੇਗ ਫਤਿਹ ਤੇ ਖਾਲਸੇ ਦੀ ਜਿੱਤ ਹਮੇਸ਼ਾ ਹੀ ਰਹੂਗੀ। ਇਹ ਬਾਣਾ ਗੁਰੂ ਕਲਗੀ ਵਾਲੇ ਪਾਤਸ਼ਾਹ ਜੀ ਨੇ ਬਖਸ਼ਿਆ ਹੋਇਆ ਬਾਣਾ, ਇਸ ਨੂੰ ਬਾਣੇ ਨੂੰ ਦਾਗ ਨਹੀਂ ਲੱਗਣ ਦੇਣਾ ਅਸੀਂ। ਤੇ ਜਿਹੜੇ ਇਸ ਬਾਣੇ ਨੂੰ ਦਾਗ ਲਾਉਣਗੇ ਫਿਰ ਉਹਨਾਂ ਨੂੰ ਅਸੀਂ ਆਪ ਮਿਲਾਂਗੇ ਤੇ ਉਹਨਾਂ ਨੂੰ ਨੰਗੇ ਵੀ ਕਰਾਂਗੇ। ਜਨਤਾ ਕੋਲੇ, ਸਾਰੀ ਸਿੱਖ ਸੰਗਤ ਕੋਲੇ ਉਹਨਾਂ ਨੂੰ ਨੰਗਾ ਕੀਤਾ ਜਾਊਗਾ, ਜਿਹੜੇ ਉਹ ਸਾਧ ਤੋਂ ਕੋਈ ਖਰਚਾ ਪਾਣੀ ਲੈ ਕੇ ਉਹਨੂੰ ਮਾਫ ਕਰਨਗੇ। ਉਹਦਾ ਡੇਰਾ ਬੰਦ ਕਰਾਉਣਾ, ਇਸ ਤੋਂ ਇਲਾਵਾ ਕੋਈ ਵੀ ਸਾਨੂੰ ਸ਼ਰਤ ਮਨਜ਼ੂਰ ਨਹੀਂ। ਉਹਦਾ ਕੂੜ ਪ੍ਰਚਾਰ ਬੰਦ ਕਰਾਉਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।